ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਵਾਸਤੇ ਮੈਂ ਹਾਜ਼ਰ ਹੋਇਆ। ਸੋ ਅੱਜ ਦੀ ਜਾਣਕਾਰੀ ਉਹਨਾਂ ਵਾਸਤੇ ਹੈ ਜਿਹੜੇ ਆਪ ਭਾਰਤੀ ਸੈਨਾ, ਭਾਰਤੀ ਰੱਖਿਆ ਸੈਨਾਵਾਂ, ਡਿਫੈਂਸ ਫੋਰਸ ਦੇ ਵਿੱਚ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕਿਸੇ ਵੀ ਅਹੁਦੇ ਤੇ ਜੌਬ ਕਰਦੇ ਨੇ ਜਾਂ ਪੈਨਸ਼ਨ ਆਏ ਨੇ, ਜਾਂ ਤੁਹਾਡੇ ਘਰ ਪਰਿਵਾਰ, ਦੋਸਤ ਮਿੱਤਰ, ਰਿਸ਼ਤੇਦਾਰੀ ਦੇ ਵਿੱਚ ਕੋਈ ਵੀ ਪਰਸਨ ਜਿਹੜਾ ਭਾਰਤ ਦੀਆਂ ਰੱਖਿਆ ਸੈਨਾਵਾਂ ਦੇ ਵਿੱਚ ਨੌਕਰੀ ਕਰ ਰਿਹਾ ਜਾਂ ਪੈਨਸ਼ਨ ਲੈ ਰਿਹਾ, ਸੋ ਉਹਨਾਂ ਦੇ ਵਾਸਤੇ ਇਹ ਵੀਡੀਓ ਬਹੁਤ ਜ਼ਰੂਰੀ ਹੈ। ਖਾਸ ਕਰਕੇ ਪਰਿਵਾਰਾਂ ਵਾਸਤੇ ਜਾਣਕਾਰੀ ਬਹੁਤ ਜ਼ਰੂਰੀ ਹੈ। ਸੋ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗਾ ਕਿ ਜਿਨ੍ਹਾਂ ਦੀ ਵੀ ਤਨਖਾਹ ਜਾਂ ਪੈਨਸ਼ਨ ਪੰਜਾਬ ਨੈਸ਼ਨਲ ਬੈਂਕ PNB ਦੇ ਵਿੱਚ ਆਉਂਦੀ ਹੈ, ਉਹਨਾਂ ਨੂੰ ਬੈਂਕ ਵੱਲੋਂ ਤੁਹਾਡੇ ਸੈਲਰੀ ਅਕਾਊਂਟ ਤੇ ਔਰ ਤੁਹਾਡੇ ਪੈਨਸ਼ਨ ਅਕਾਊਂਟ ਤੇ ਕੁਝ ਐਕਸਟਰਾ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਜਿਹਦੀ ਜਾਣਕਾਰੀ ਹੋਣੀ ਤੁਹਾਨੂੰ ਬਹੁਤ ਜ਼ਰੂਰੀ ਹੈ। ਖਾਸ ਕਰਕੇ ਤੁਹਾਡੇ ਪਰਿਵਾਰ ਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸੋ 2-4 ਮਿੰਟ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰਨੀ ਹੈ ਕਿ ਜੇਕਰ ਤੁਹਾਡਾ ਅਕਾਊਂਟ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਹੈ ਔਰ ਤੁਸੀਂ ਡਿਫੈਂਸ ਦੇ ਵਿੱਚ ਜੌਬ ਕਰਦੇ ਹੋ ਜਾਂ ਪੈਨਸ਼ਨ ਆਏ ਹੋ, ਤਾਂ ਕੀ ਕੀ ਤੁਹਾਨੂੰ ਸਹੂਲਤਾਂ ਮਿਲਦੀਆਂ ਨੇ, ਇਹ ਤੁਸੀਂ ਸਾਰੀਆਂ ਜਾਣਕਾਰੀ ਆਪ ਵੀ ਸੁਣਿਓ, ਆਪਣੇ ਪਰਿਵਾਰ ਨੂੰ ਵੀ ਦੱਸਿਓ। ਸਭ ਤੋਂ ਪਹਿਲੀ ਜਿਹੜੀ ਸਹੂਲਤ ਬੈਂਕ ਵੱਲੋਂ ਦਿੱਤੀ ਜਾਂਦੀ ਹੈ, ਉਹ ਇਹ ਹੈ ਕਿ ਜੇ ਸੈਨਾ ਵਿੱਚ ਕੰਮ ਕਰਦੇ ਆ, ਜੌਬ ਕਰਦੇ ਆ, ਹੁਣ ਉਹ ਸੈਨਾ ਦੇ, ਫੌਜ ਦੇ, ਡਿਫੈਂਸ ਦੇ ਕਿਹੜੇ-ਕਿਹੜੇ ਅੰਗ ਨੇ ਜਿਨ੍ਹਾਂ ਦੇ ਵਿੱਚ ਜੌਬ ਕਰਦੇ ਆ ਜਾਂ ਪੈਨਸ਼ਨ ਲੈਂਦੇ ਆ ਤੁਹਾਨੂੰ PNB bank ਵੱਲੋਂ ਸਹੂਲਤਾਂ ਮਿਲਦੀਆਂ ਨੇ, ਉਹ ਸਾਰੇ ਡਿਟੇਲ ਤੁਸੀਂ ਇਸ ਤੋਂ ਪਹਿਲਾਂ ਦੀ ਵੀਡੀਓ ਵਿੱਚ ਸੁਣ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ ਕਿ ਕਿਸ ਕਿਸ ਨੂੰ PNB ਦੇ ਵਿੱਚ ਜਿਹੜਾ DSP account, ਜਿਹਨੂੰ ਰਕਸ਼ਕ ਪਲੱਸ ਸਕੀਮ ਕਿਹਾ ਜਾਂਦਾ, ਉਹ ਲਾਗੂ ਆ। ਤੁਸੀਂ ਇਸ ਤੋਂ ਪਹਿਲਾਂ ਦੀ ਵੀਡੀਓ ਵਿੱਚ ਉਹ ਜਾਣਕਾਰੀ ਸਾਰੀ ਲੈ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹਦੇ ਤੇ ਸਹੂਲਤਾਂ ਕੀ ਨੇ। ਜਿਹੜੇ ਜੌਬ ਕਰ ਰਹੇ ਨੇ ਉਹਨਾਂ ਨੂੰ ਅਗਰ ਡਿਊਟੀ ਕਰਦਿਆਂ, ਸੇਵਾ ਕਰਦਿਆਂ ਐਕਸੀਡੈਂਟ ਦੇ ਵਿੱਚ ਡੈਥ ਹੋ ਜਾਂਦੀ ਹੈ ਕਿਸੇ ਪਰਸਨ ਦੀ, ਤਾਂ ਉਹਦੇ ਪਰਿਵਾਰ ਨੂੰ ਪੰਜਾਬ ਨੈਸ਼ਨਲ ਬੈਂਕ ਵੱਲੋਂ 1 ਕਰੋੜ ਰੁਪਇਆ ਜਿਹੜਾ ਉਹ ਰਾਸ਼ੀ ਜਿਹੜੀ ਦਿੱਤੀ ਜਾਂਦੀ ਹੈ। ਤੇ ਜੇ ਕੋਈ ਪੈਨਸ਼ਨ ਲੈ ਰਿਹਾ, ਉਹਦੀ ਡੈਥ ਹੋ ਜਾਂਦੀ ਹੈ, ਤਾਂ ਉਹਨੂੰ 50 ਲੱਖ ਦੀ ਰਾਸ਼ੀ ਦਿੱਤੀ ਜਾਂਦੀ ਹੈ। ਇਹਦੇ ਵਿੱਚ ਏਜ ਲਿਮਿਟ ਕੋਈ ਨਹੀਂ ਹੈ। ਉਹਦੇ ਪਰਿਵਾਰ ਨੂੰ 50 ਲੱਖ ਦੀ ਰਕਮ ਜਿਹੜੀ PNB bank ਵੱਲੋਂ ਦਿੱਤੀ ਜਾਂਦੀ ਹੈ। ਔਰ ਉਸ ਤੋਂ ਬਾਅਦ ਜੇਕਰ ਤੁਹਾਡਾ ਡੈਬਿਟ ਕਾਰਡ ਬਣਿਆ PNB bank ਦਾ ਔਰ ਡੈਥ ਹੋਣ ਤੇ ਜਿਹੜਾ 2 ਲੱਖ ਰੁਪਏ ਆਮ ਡੈਬਿਟ ਕਾਰਡ ਤੇ ਤੇ 10 ਲੱਖ ਰੁਪਏ ਜਿਹੜਾ ਰੂਪੇ ਡੈਬਿਟ ਕਾਰਡ ਜਿਹੜਾ ਬਣਿਆ ਹੁੰਦਾ, ਉਹਦੇ ਤੇ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਜਿਹੜੀ ਇਹ ਰਾਸ਼ੀ ਦਿੱਤੀ ਜਾਂਦੀ ਹੈ, ਜੇਕਰ ਕਿਸੇ ਪਰਸਨ ਦੀ ਜਿਹੜੀ ਡੈਥ ਹੋ ਜਾਂਦੀ ਹੈ ਡਿਊਟੀ ਕਰਦਿਆਂ। ਔਰ ਇਹੀ ਸੇਮ ਸਹੂਲਤ ਜਿਹੜੀ ਇਹ ਰਿਟਾਇਰ ਹੋਣ ਤੋਂ ਬਾਅਦ ਪੈਨਸ਼ਨ ਨੂੰ ਲਾਗੂ ਹੈ। ਔਰ ਉਸ ਤੋਂ ਬਾਅਦ ਜਿਹੜਾ ਕ੍ਰੈਡਿਟ ਕਾਰਡ ਤੁਹਾਡਾ ਬਣਿਆ ਹੋਇਆ PNB bank ਦੇ ਥਰੂ, ਅਗਰ ਡੈਥ ਹੋ ਜਾਂਦੀ ਹੈ ਤੇ ਕ੍ਰੈਡਿਟ ਕਾਰਡ ਤੇ 10 ਲੱਖ ਦੇ ਬੀਮੇ ਦੀ ਰਕਮ ਪਰਿਵਾਰ ਨੂੰ ਮਿਲਦੀ ਹੈ।
ਔਨ ਡਿਊਟੀ ਤੇ ਰਿਟਾਇਰਡ ਨੂੰ ਵੀ ਉਹੀ 10 ਲੱਖ ਦੀ ਰਕਮ ਜਿਹੜੀ ਪਰਿਵਾਰ ਨੂੰ ਮਿਲਦੀ ਹੈ, ਜੇਕਰ ਕ੍ਰੈਡਿਟ ਕਾਰਡ ਤੁਹਾਡਾ ਬਣਿਆ ਹੋਇਆ। ਔਰ ਉਸ ਤੋਂ ਬਾਅਦ ਜੇਕਰ ਏਅਰ ਐਕਸੀਡੈਂਟ ਦੇ ਵਿੱਚ, ਜਹਾਜ਼ ਵਿੱਚ ਸਫ਼ਰ ਕਰਦਿਆਂ ਔਨ ਡਿਊਟੀ ਕਿਸੇ ਦੀ ਡੈਥ ਹੋ ਜਾਂਦੀ ਹੈ, ਤਾਂ ਉਹਦੇ ਪਰਿਵਾਰ ਨੂੰ ਜਿਹੜਾ 1.5 ਕਰੋੜ ਰੁਪਇਆ PNB bank ਵੱਲੋਂ ਦਿੱਤਾ ਜਾਂਦਾ ਹੈ ਬੀਮੇ ਦੀ ਰਕਮ, ਪਰਸਨਲ ਐਕਸੀਡੈਂਟਲ ਇੰਸ਼ੋਰੈਂਸ। ਇਹ ਜ਼ਰੂਰ ਯਾਦ ਕਰ ਲਿਓ, ਇਹ ਜਿੰਨੀਆਂ ਵੀ ਇੰਸ਼ੋਰੈਂਸ PNB bank ਵੱਲੋਂ ਦਿੱਤੇ ਜਾਂਦੇ ਨੇ, ਇਹ ਸਿਰਫ ਐਕਸੀਡੈਂਟ ਹੋਣ ਤੇ, ਡੈਥ ਹੋਣ ਤੇ ਮਿਲਦੇ ਨੇ। ਔਰ ਜਿਹੜਾ ਰਿਟਾਇਰ ਪਰਸਨ ਹੈ, ਉਹਨੂੰ 50 ਲੱਖ ਦੀ ਜਿਹੜੀ ਰਕਮ ਹੈ, ਉਹ ਦਿੱਤੀ ਜਾਂਦੀ ਹੈ। ਔਰ ਉਸ ਤੋਂ ਬਾਅਦ personal accidental permanent total disability, accident ਹੋਣ ਨਾਲ ਜੇਕਰ ਬੰਦਾ ਡਿਸੇਬਲ ਹੋ ਜਾਂਦਾ ਹੈ, ਮੰਜੇ ਤੇ ਪੈ ਜਾਂਦਾ, ਪਰਮਾਨੈਂਟ ਡਾਕਟਰ ਕਹਿ ਦਿੰਦਾ ਵੀ ਇਹ ਹੁਣ ਚੱਲ ਫਿਰ ਨਹੀਂ ਸਕਦਾ, ਤਾਂ ਵੀ ਜਿਹੜਾ 1 ਕਰੋੜ ਰੁਪਇਆ ਪਰਿਵਾਰ ਨੂੰ ਦਿੱਤਾ ਜਾਂਦਾ ਹੈ। ਤੇ ਜੇਕਰ ਪੈਨਸ਼ਨਰ PNB ਦੇ ਵਿੱਚੋਂ ਪੈਨਸ਼ਨ ਲੈ ਰਿਹਾ ਹੈ, ਡਿਫੈਂਸ ਪੈਨਸ਼ਨਰ ਹੈ, ਤਾਂ ਉਹਦੇ ਪਰਿਵਾਰ ਨੂੰ ਜਿਹੜਾ 50 ਲੱਖ ਰੁਪਏ ਦੀ ਰਕਮ ਉਹ ਦਿੱਤੀ ਜਾਂਦੀ ਹੈ। ਇਹਦੇ ਤੋਂ ਇਲਾਵਾ ਜਿਹੜੀਆਂ ਸਹੂਲਤਾਂ ਹੋਰ PNB bank ਵੱਲੋਂ DSP account ਤੇ, ਭਾਵ ਰਕਸ਼ਕ ਪਲੱਸ ਸਕੀਮ ਤੇ ਦਿੱਤੀਆਂ ਜਾਂਦੀਆਂ ਨੇ, ਸਹੂਲਤਾਂ ਐਡ ਔਨ ਤਾਂ ਬਹੁਤ ਜ਼ਿਆਦਾ ਨੇ, ਉਹਨਾਂ ਦੀ ਚਰਚਾ ਆਪਾਂ ਫਿਰ ਅਗਲੀ ਵੀਡੀਓ ਵਿੱਚ ਕਰ ਲਾਂਗੇ, ਪਰ ਜਿਹੜੀਆਂ ਜ਼ਰੂਰੀ ਨੇ, ਜਿਹੜੀਆਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਉਹ ਮੈਂ ਅੱਜ ਦੀ ਵੀਡੀਓ ਵਿੱਚ ਸ਼ੇਅਰ ਕਰ ਰਿਹਾ। ਆਟੋ ਸਵੀਪ ਦੀ ਜਿਹੜੀ ਸਹੂਲਤ ਤੁਹਾਨੂੰ ਬੈਂਕ ਵੱਲੋਂ ਦਿੱਤੀ ਜਾਂਦੀ ਹੈ ਔਰ ਨਾਲ ਹੀ ਇਹਦਾ ਓਵਰਡਰਾਫਟ, 3 ਮਹੀਨਿਆਂ ਦੀ ਸੈਲਰੀ ਜਾਂ ਪੈਨਸ਼ਨ ਤੁਸੀਂ ਐਡਵਾਂਸ ਲੈ ਸਕਦੇ ਹੋ। ਉਹ 75,000 ਤੋਂ ਲੈ ਕੇ 3 ਲੱਖ ਤੱਕ ਤੁਹਾਡੇ ਰੈਂਕ ਦੇ ਹਿਸਾਬ ਨਾਲ ਹੋ ਸਕਦੀ ਹੈ, ਜਿਹੜੀ ਕਿ ਤੁਸੀਂ ਕਿਸ਼ਤਾਂ ਦੇ ਰੂਪ ਵਿੱਚ ਵਾਪਸ ਅਕਾਊਂਟ ਵਿੱਚ ਬੈਂਕ ਨੂੰ ਵਾਪਸ ਕਰਨੀ ਹੁੰਦੀ ਹੈ। ਜੇ ਤੁਸੀਂ ਵਾਪਸ ਨਹੀਂ ਕਰਦੇ, ਤੁਹਾਡਾ ਜਿਹੜਾ ਅਕਾਊਂਟ ਹੈ ਫਿਰ ਉਹ DSP ਨਹੀਂ ਰਹੇਗਾ, ਫਿਰ ਉਹ ਨਾਰਮਲ ਸੇਵਿੰਗ ਅਕਾਊਂਟ ਹੋ ਜਾਏਗਾ। ਔਰ ਉਹਦੇ ਨਾਲ ਹੀ ਜੇ ਤੁਸੀਂ ਬੈਂਕ ਦੇ ਵਿੱਚੋਂ ਹਾਊਸ ਲੋਨ ਲੈਂਦੇ ਹੋ, ਕਾਰ ਲੋਨ ਲੈਂਦੇ ਹੋ, ਐਜੂਕੇਸ਼ਨ ਲੋਨ ਲੈਂਦੇ ਹੋ, ਪਰਸਨਲ ਲੋਨ ਲੈਂਦੇ ਹੋ, ਤਾਂ ਤੁਹਾਨੂੰ ਜਿਹੜਾ ਵਿਆਜ ਹੈ ਉਹਦੇ ਵਿੱਚ ਬੈਂਕ ਵੱਲੋਂ ਰਿਆਇਤ, ਕੰਸੈਸ਼ਨ ਦਿੱਤੀ ਜਾਂਦੀ ਹੈ। ਔਰ ਨਾਲ ਹੀ ਜਿਹੜਾ ਐਜੂਕੇਸ਼ਨ ਲੋਨ ਮਿਲਦਾ PNB ਪ੍ਰਤਿਭਾ ਜਿਹੜੀ ਸਕੀਮ ਹੈ ਉਹਦੇ ਅਧੀਨ, ਉਹ ਤੁਹਾਡੇ ਜਿਹੜੇ ਬੱਚਿਆਂ ਨੂੰ ਜਿਹੜੇ ਆਰਮੀ ਦੇ ਇੰਸਟੀਚਿਊਟ ਵਿੱਚ ਦਾਖਲਾ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਇਹ ਜਿਹੜੀ ਸਹੂਲਤ ਦਿੱਤੀ ਜਾਂਦੀ ਹੈ। ਔਰ ਜ਼ੀਰੋ ਬੈਲੈਂਸ ਤੇ ਤੁਹਾਡੇ ਪਰਿਵਾਰ ਦੇ ਮੈਂਬਰਾਂ ਦਾ ਖਾਤਾ ਵੀ ਜਿਹੜਾ ਖੋਲ੍ਹਿਆ ਜਾਂਦਾ ਹੈ PNB bank ਦੇ ਵਿੱਚ। ਔਰ ਨਾਲ ਹੀ ਜੇ ਤੁਸੀਂ ਬੈਂਕ ਦੇ ਵਿੱਚ ਲਾਕਰ ਲੈਂਦੇ ਹੋ ਤਾਂ 25% ਸਾਲਾਨਾ ਜਿਹੜਾ ਲਾਕਰ ਦਾ ਕਿਰਾਇਆ, ਉਹਦੇ ਤੇ ਤੁਹਾਨੂੰ ਛੂਟ ਮਿਲਦੀ ਹੈ। ਔਰ ਨਾਲ ਹੀ ਜੇ ਤੁਸੀਂ 50,000 ਤੱਕ ਦਾ DD ਬਣਾਉਂਦੇ ਹੋ ਤਾਂ ਉਹਦੇ ਤੇ ਵੀ ਤੁਹਾਡੇ ਪੈਸੇ ਨਹੀਂ ਲੱਗਣਗੇ। ਔਰ PNB bank ਦੇ ਵਿੱਚ ਜੇ ਤੁਹਾਨੂੰ ਕੋਈ ਮੈਸੇਜ ਆਉਂਦਾ ਹੈ ਜਾਂ ਤੁਸੀਂ ਡੈਬਿਟ ਕਾਰਡ, ਕ੍ਰੈਡਿਟ ਕਾਰਡ ਬਣਾਉਂਦੇ ਹੋ ਤਾਂ ਉਹਦਾ ਤੁਹਾਡਾ ਜਿਹੜਾ ਖਰਚਾ ਨਹੀਂ ਆਏਗਾ। ਇਹ ਜਿਹੜੇ ਜਿਹੜੇ PNB bank ਦੇ ਵਿੱਚ ਜਿਹੜੇ ਤਨਖਾਹ ਲੈ ਰਹੇ ਨੇ ਜਾਂ ਜਿਹੜੇ ਪੈਨਸ਼ਨ ਲੈ ਰਹੇ ਨੇ, ਉਹਨਾਂ ਨੂੰ ਇਹ ਸਹੂਲਤਾਂ PNB bank ਵੱਲੋਂ ਦਿੱਤੀਆਂ ਜਾਂਦੀਆਂ ਨੇ। ਸੋ ਤੁਸੀਂ ਆਪ ਵੀ ਇਹਨਾਂ ਨੂੰ ਧਿਆਨ ਵਿੱਚ ਰੱਖੋ ਔਰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਦੂਜਾ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਹੂਲਤ ਇਹ ਹੈ ਕਿ ਜੇ ਤੁਸੀਂ ਕੈਸ਼ ਪੈਸੇ ਜਮ੍ਹਾਂ ਕਰਾਉਣੇ ਜਾਂ ਕਢਾਉਣੇ ਆ, ਤਾਂ ਤੁਸੀਂ ਕਿਸੇ ਵੀ ਸ਼ਹਿਰ ਵਿੱਚ, ਕਿਸੇ ਵੀ ਬ੍ਰਾਂਚ ਵਿੱਚ, ਤੁਹਾਡੀ ਉਹਨੂੰ ਹੋਮ ਬ੍ਰਾਂਚ ਮੰਨਿਆ ਜਾਏਗਾ। ਤੁਸੀਂ ਕੈਸ਼ ਹੈਂਡਲਿੰਗ ਚਾਰਜ ਆ ਜਿਹੜਾ ਤੁਹਾਨੂੰ ਨਹੀਂ ਦੇਣਾ ਪਏਗਾ। ਉਹ ਤੁਸੀਂ ਪੈਨ ਇੰਡੀਆ PNB ਦੀ ਕਿਸੇ ਵੀ ਬ੍ਰਾਂਚ ਵਿੱਚ ਕੈਸ਼ ਹੈਂਡਲਿੰਗ ਚਾਰਜ ਤੋਂ ਬਿਨਾਂ ਜਿਹੜੀ ਕੈਸ਼ ਦਾ ਲੈਣ ਦੇਣ ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਸੋ ਇਹ ਜਿਹੜੀਆਂ ਮੇਨ ਸਹੂਲਤਾਂ ਜਿਹੜੀਆਂ PNB bank ਵੱਲੋਂ ਆਪਣੇ ਸੈਲਰੀ ਪਰਸਨ ਨੂੰ ਔਰ ਪੈਨਸ਼ਨਰ ਨੂੰ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਬਸ਼ਰਤੇ ਤੁਹਾਡੀ ਜਿਹੜੀ ਸੈਲਰੀ ਜਾਂ ਪੈਨਸ਼ਨ ਉਹ ਉਹਨਾਂ ਮਹਿਕਮਿਆਂ ਵਿੱਚੋਂ ਆਉਣੀ ਚਾਹੀਦੀ ਹੈ ਜਿਨ੍ਹਾਂ ਨੂੰ PNB ਦਾ DSP ਭਾਵ ਰਕਸ਼ਕ ਪਲੱਸ ਸਕੀਮ ਲਾਗੂ ਹੈ। ਇਹਦੀ ਜਾਣਕਾਰੀ ਤੁਸੀਂ ਇਸ ਤੋਂ ਪਹਿਲਾਂ ਦੀ ਵੀਡੀਓ ਵਿੱਚ ਲੈ ਸਕਦੇ ਹੋ। ਸੋ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਮੈਂ ਜਿਹੜੇ ਐਡ ਔਨ ਕਵਰ ਨੇ, ਐਕਸਟਰਾ ਜਿਹੜੇ ਬੈਨੀਫਿਟ PNB bank ਵੱਲੋਂ ਦਿੱਤੇ ਜਾਂਦੇ ਨੇ ਅਕਾਊਂਟ ਹੋਲਡਰ ਨੂੰ, ਸੈਲਰੀ ਜਾਂ ਪੈਨਸ਼ਨਰ ਨੂੰ, ਉਹਦੀ ਔਰ ਅਗਨੀਵੀਰ ਨੂੰ ਜਿਹੜੀ ਕੀ ਕੀ ਸਹੂਲਤਾਂ ਬੈਂਕ ਵੱਲੋਂ ਦਿੱਤੀਆਂ ਜਾਂਦੀਆਂ ਨੇ, ਉਹਦੀ ਵੀ ਚਰਚਾ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਦੋਸਤਾਂ, ਮਿੱਤਰਾਂ, ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕਰਿਓ। ਜੇਕਰ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਇਸ ਚੈਨਲ ਦੇ ਰਾਹੀਂ ਮੈਂ ਕਰਦਾ ਰਹਾਂਗਾ। ਵੀਡੀਓ ਵੇਖਣ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।